ਬਸ ਤੁਹਾਡਾ ਵਿਚੋਲਾ ਗਾਂਧੀ ਹੋਣਾ ਚਾਹੀਦਾ ਹੈ। ਇਹ ਸਿਸਟਮ ਸਾਲਾ ਉਹਨਾਂ ਦੇ ਸਿਰ ਤੇ ਚੱਲਦਾ ਹੈ।
ਸਾਡੀ ਜ਼ਿੰਦਗੀ ਬਰਬਾਦ ਕਰਨ ਵਾਲਿਆਂ ਦੀ ਮੌਤ ਬਾਅਦ ਕਰਨੀ ਸਾਨੂੰ ਚੰਗੀ ਤਰ੍ਹਾਂ ਆਉਂਦੀ ਹੈ।
ਜੀ, ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ, ਸਾਰਾ ਲੁਧਿਆਣਾ ਦਾ ਮੀਡੀਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਸਾਨੀ ਅੰਦੋਲਨ ਤੇ ਜਿਹੜੀ ਜਿੱਤ ਪ੍ਰਾਪਤ ਹੋਈ ਆ, ਇਹ ਜਿਹੜੀ ਜਿੱਤ ਆ ਇਹ ਤੁਹਾਡੇ ਭਰਾਵਾਂ ਕਰਕੇ ਹੋਈ ਆ, ਕਿਉਂਕਿ ਜੋ ਸਾਥ ਸਾਡਾ ਯਾਨੀ ਦੀ ਆਪਣੇ ਦੇਸੀ ਮੀਡੀਆ ਨੇ ਦਿੱਤਾ, ਉਹ ਕਦੇ ਵੀ ਨੈਸ਼ਨਲ ਮੀਡੀਆ ਨੇ ਨਹੀਂ ਦਿੱਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਸਾਡੇ ਕਿਸਾਨ ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਲੂਟ ਕਰਦਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਉਸ ਤੋਂ ਬਾਅਦ ਹੁਣ ਮੈਂ ਆਪਣੀ ਫਿਲਮ ਦੀ ਗੱਲ ਕਰਦਾ ਕਿ ਬਹੁਤ ਵਧੀਆ ਗੱਲ ਆ ਕਿ ਜਦੋਂ ਸਾਡੀ ਜਿੱਤ ਹੋਈ ਆ, ਉਸ ਤੋਂ ਬਾਅਦ ਸਾਡੀ ਜਿਹੜੀ ਫਿਲਮ ਰਿਲੀਜ਼ ਹੋ ਰਹੀ ਆ ਤੇ ਜਿਹੜੀ ਸਾਡੀ ਖੁਸ਼ੀ ਵੀ ਦੁੱਗਣੀ ਆ। ਤੇ ਜਿਹੜੀ Marjaney ਫਿਲਮ ਆ, ਇਹ ਬਾਈ ਅਮਰਦੀਪ ਹੋਰਾਂ ਨੇ ਡਾਇਰੈਕਟ ਕੀਤੀ ਆ ਜੀ। ਤੇ ਮੈਂ ਇਹਦੇ 'ਚ ਮੇਨ ਲੀਡਿੰਗ ਜਿਹੜਾ as a main leading artist Guggu ਨਾਮ ਦੇ ਕਰੈਕਟਰ ਤੋਂ ਮੈਂ ਇਹਨੂੰ ਰੋਲ ਅਦਾ ਕੀਤਾ ਹੈ। ਤੇ ਜਿਹੜੀ ਇਹ ਫਿਲਮ ਆ ਜੀ, ਇਹ ਪੰਜਾਬ ਦੀ ਜਵਾਨੀ ਦੇ ਉੱਪਰ ਬੇਸਡ ਆ, ਜੋ ਅੱਜ ਦੇ ਸਮੇਂ 'ਤੇ ਪੰਜਾਬ ਦੀ ਜਵਾਨੀ ਜਿਹੜੀ ਜਿਸ ਚੀਜ਼ ਨੂੰ ਸਭ ਤੋਂ ਵੱਧ ਫੇਸ ਕਰ ਰਹੀ ਆ। ਇੱਕ ਵਰਡ ਆ ਜਿਹੜਾ ਬੜਾ ਅਸੀਂ ਈਜ਼ੀਲੀ ਕਿਸੇ ਲਈ ਯੂਜ਼ ਕਰ ਲੈਂਦੇ ਹਾਂ ਕਿ ਗੈਂਗਸਟਰ ਵਰਡ ਆ ਜਿਹੜਾ ਕਿ ਕਹਿ ਦਿੰਦੇ ਕਿ ਜਿਹੜਾ ਮੈਨੂੰ ਲੱਗਦਾ ਕਿ ਵਰਤਣਾ ਨਹੀਂ ਚਾਹੀਦਾ, ਉਹ ਕੈਟਾਗਰੀ ਅਸੀਂ ਡਿਵਾਈਡ ਕਰਤੀ ਹੈ ਜਿਹੜਾ ਅਸੀਂ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ ਬੁਲਾਉਂਦੇ ਹਾਂ। ਸੋ ਮੈਂ ਇੱਕ ਗੈਂਗਸਟਰ ਦਾ ਰੋਲ ਅਦਾ ਕੀਤਾ ਏ। ਕਿਉਂ ਬਣਦੇ ਨੇ ਇਹ ਗੈਂਗਸਟਰ, ਕਿਵੇਂ ਬਣਦੇ ਨੇ ਇਹ ਗੈਂਗਸਟਰ, ਕੌਣ ਬੰਦੇ ਬਣਾਉਂਦੇ ਨੇ ਇਹ ਗੈਂਗਸਟਰ, ਕੀ ਹਸ਼ਰ ਹੁੰਦਾ ਇਹਨਾਂ ਮੁੰਡਿਆਂ ਦਾ, ਕਿਵੇਂ ਇਹਨਾਂ ਨੂੰ ਵਰਤਿਆ ਜਾਂਦਾ ਤੇ ਕੀ ਇਹਨਾਂ ਦੀ ਅਖੀਰ ਹੁੰਦੀ ਆ, ਇਹ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਕਿਉਂਕਿ ਮੈਂ ਇੱਦਾਂ ਦੀ ਫਿਲਮ ਕਰਨਾ ਚਾਹੁੰਦਾ ਸੀਗਾ, ਅਮਰਦੀਪ ਬਾਈ ਨੇ ਮੈਨੂੰ ਸਟੋਰੀ ਸੁਣਾਈ ਸੀ। Marjaney ਜਿਹੜਾ ਵਰਡ ਆ ਉਹ ਇੱਕ ਬਲੈਸਿੰਗ ਆ। ਇੱਕ ਮਾਂ ਆਪਦੇ ਪੁੱਤ ਨੂੰ ਮਰ ਜਾਣਾ ਕਹਿ ਕੇ ਬੁਲਾਉਂਦੀ ਆ, ਮਤਲਬ ਉਹਦੀ ਲੰਮੀ ਉਮਰ ਦੀ ਦੁਆ ਮੰਗਦੀ ਆ, ਤਾਂ ਉਹਨੂੰ ਉਹ ਮਰ ਜਾਣਾ ਕਹਿੰਦੀ ਆ। ਪਰ ਜਦੋਂ ਇਹ ਮਰ ਜਾਣੇ ਕਿਸੇ ਮੁਸੀਬਤ ਵਿੱਚ ਪੈਂਦੇ ਨੇ ਤਾਂ ਫਿਰ ਕੀ ਹਾਲਾਤ ਹੁੰਦੇ ਨੇ। ਜਿਵੇਂ ਤੁਹਾਨੂੰ ਪਤਾ ਹੀ ਆ, ਪੰਜਾਬ ਦੀਆਂ ਕਿੰਨੀਆਂ ਹੀ ਮਾਵਾਂ ਅੱਜ ਬੂਹੇ ਖੋਲ੍ਹ ਕੇ ਦਰਵਾਜ਼ਿਆਂ ਵੱਲ ਦੇਖ ਰਹੀਆਂ ਨੇ ਕਿ ਉਹਨਾਂ ਦੇ ਪੁੱਤ ਵਾਪਸ ਆਉਣਗੇ। ਉਹਨਾਂ ਦੇ ਪੁੱਤ ਜਾਂ ਤਾਂ ਆਪਸੀ ਜੋ ਉਹਨਾਂ ਦੀ ਲੜਾਈ ਚੱਲ ਰਹੀ ਆ ਉਹਦੇ ਵਿੱਚ ਪੂਰੇ ਹੋ ਗਏ, ਜਾਂ ਉਹਨਾਂ ਦੇ ਐਨਕਾਊਂਟਰ ਹੋ ਗਏ, ਜਾਂ ਉਹ ਕੰਟਰੀਆਂ ਛੱਡ ਕੇ ਬਾਹਰ ਚਲੇ ਗਏ, ਜਾਂ ਉਹ ਇੱਥੇ ਹੀ ਪੀਓ ਨੇ। ਸੋ ਜਿਹੜੇ ਇਹ ਹਾਲਾਤ ਬਣਦੇ ਨੇ, ਕਿਵੇਂ ਵੀ ਆ, ਉਹ ਹੈ ਸਾਡੇ ਆਪ ਦੇ ਭਰਾ ਨੇ, ਸਾਡੇ ਜਵਾਕ ਨੇ, ਸਾਡੇ ਬੱਚੇ ਨੇ ਔਰ ਮੇਰੇ ਭਰਾ ਨੇ। ਅਤੇ ਮੈਂ ਇੱਕ ਕੋਸ਼ਿਸ਼ ਕੀਤੀ ਹੈ ਇੱਕ ਫਿਲਮ ਰਾਹੀਂ ਕਿ ਇਸ ਫਿਲਮ ਰਾਹੀਂ ਪਤਾ ਤਾਂ ਲੱਗੇ ਕਿ ਕਿਵੇਂ ਮਤਲਬ ਇੱਕ ਛੋਟੀ ਜਿਹੀ ਗਲਤੀ ਜਾਂ ਕਿਹੜੇ ਬੰਦੇ ਆ ਜਿਹੜੇ ਤੁਹਾਨੂੰ ਮਿਸਯੂਜ਼ ਕਰਦੇ ਨੇ ਅਤੇ ਕਿਵੇਂ ਤੁਹਾਡੇ ਜਿਹੜੇ ਆ ਮਤਲਬ ਜਿਹੜੀ ਹੱਸਦੀ ਹੋਈ ਜ਼ਿੰਦਗੀ ਆ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਨਾਲ ਅਜਿਹੇ ਹਾਲਾਤਾਂ 'ਚ ਪਹੁੰਚ ਜਾਂਦੀ ਹੈ ਕਿ ਤੁਹਾਨੂੰ ਵਾਪਸ ਮੁੜਨ ਦਾ ਮੌਕਾ ਨਹੀਂ ਮਿਲਦਾ। ਸਾਡੀ ਫਿਲਮ ਦੀ ਟੈਗਲਾਈਨ ਆ ਕਿ ਮਰ ਜਾਣੇ ਜੋ ਰਿਵੋਲਵਰ ਦੀ ਨਾਲੀ ਵਿੱਚੋਂ ਗੋਲੀ ਵਾਂਗੂ ਘਰੋਂ ਨਿਕਲੇ ਅਤੇ ਫਿਰ ਕਦੇ ਵਾਪਸ ਨਹੀਂ ਮੁੜੇ। ਇਹ ਉਨ ਉਹਨਾਂ ਮੁੰਡਿਆਂ ਦੀ ਸਟੋਰੀ ਆ ਜੀ। ਜੀ ਫਿਲਮ ਵਿੱਚ ਬਾਈ ਜੀ ਟੋਟਲ ਪੰਜ ਗਾਣੇ ਨੇ, ਛੇਵਾਂ ਪ੍ਰਮੋਸ਼ਨਲ ਆ। ਅਤੇ ਮਤਲਬ ਪੰਜ ਦਾ ਮਤਲਬ ਕੁਛ ਵਿੱਚ ਟੱਪੇ ਨੇ, ਛੋਟੇ ਨੇ, ਜਿਵੇਂ ਹਰਭਜਨ ਮਾਨ ਬਾਈ ਉਹਨਾਂ ਦੇ ਟੱਪੇ ਨੇ, ਅਤੇ ਤਿੰਨ ਗਾਣੇ ਮੇਰੇ ਨੇ, ਇੱਕ ਗਾਣਾ ਨਿੰਜੇ ਨੇ ਗਾਇਆ, ਇੱਕ ਗਾਣਾ ਕਮਲ ਖਾਨ ਨੇ ਗਾਇਆ। ਸੋ ਵੱਖ ਵੱਖ ਮਿਊਜ਼ਿਕ ਡਾਇਰੈਕਟਰ ਵੀ ਨੇ ਅਤੇ ਕਾਫੀ ਮਤਲਬ ਇੱਕ ਵਧੀਆ ਗੁਲਦਸਤਾ ਤੁਸੀਂ ਕਹਿ ਸਕਦੇ ਹੋ, ਪੈਕੇਜ ਆ, ਅਤੇ ਤੁਸੀਂ ਇਹਨੂੰ ਇੰਜੋਏ ਕਰੋਗੇ ਜੀ। ਆ ਫਿਲਮ ਦਾ ਸ਼ੂਟ ਬਾਈ ਜੀ ਜਿਹੜਾ ਹੋਇਆ ਆ ਉਹ ਰਾਜਸਥਾਨ ਹੋਇਆ, ਦਸ ਕੁ ਦਿਨ ਦਾ ਸ਼ੂਟ, ਅਤੇ ਬਾਕੀ ਦਾ ਦਿਨ ਜਿਹੜੇ ਹੈਗੇ ਸੀਗੇ ਸੋਲਾਂ ਸਤਾਰਾਂ ਦਿਨ ਦਾ ਸ਼ੂਟ ਜਿਹੜਾ ਉਹ ਬਠਿੰਡੇ ਹੋਇਆ। ਇੱਕ ਦੋ ਦਿਨ ਸ਼ਾਇਦ ਚੰਡੀਗੜ੍ਹ ਜਾਂ ਹਿਮਾਚਲ ਦੇ ਵਿੱਚ ਹੋਇਆ ਜੀ। ਡਾਇਲੋਗ ਤਾਂ ਬਾਈ ਜੀ ਸਾਰੇ ਫੇਵਰਟ ਨੇ ਇਹਦੇ ਵਿੱਚ, ਪਰ ਮੈਨੂੰ ਇਸ ਫਿਲਮ ਦੀ ਟੈਗ ਲਾਈਨ ਜਿਹੜੀ ਆ ਉਹ ਬਹੁਤ ਪਸੰਦ ਆ ਕਿ ਮਰ ਜਾਣੇ ਜੋ ਰਿਵੋਲਵਰ ਦੀ ਨਾਲੀ ਵਿੱਚੋਂ ਗੋਲੀ ਵਾਂਗੂ ਘਰੋਂ ਨਿਕਲੇ ਅਤੇ ਫਿਰ ਕਦੇ ਵਾਪਸ ਨਹੀਂ ਮੁੜੇ।
ਤੇ ਸਾਡੀ ਫਿਲਮ ਮਰ ਜਾਣੇ ਜਿਹੜੀ ਦਸ ਦਸੰਬਰ ਨੂੰ ਆ ਰਹੀ ਹੈ, ਅ, ਸਾਡੀ ਫਿਲਮ ਯੂਥ ਤੇ ਬੇਸਡ ਹੈ। ਉਹ ਨੌਜਵਾਨਾਂ ਦੀ ਕਹਾਣੀ ਹੈ ਜਿਹੜੇ ਕਾਲਜ ਜਾਂਦੇ, ਸ਼ਰਾਰਤਾਂ ਕਰਦੇ, ਪੜ੍ਹਦੇ ਵੀ ਨੇ ਬਟ ਮਾਸੂਮ ਜਿਹੀਆਂ ਸ਼ਰਾਰਤਾਂ ਵੀ ਕਰਦੇ, ਹਥਿਆਰਾਂ ਵਾਲੇ ਗਾਣੇ ਸੁਣਦੇ, ਬਟ ਕਈ ਵਾਰੀ ਕੀ ਹੁੰਦਾ ਕਿ ਉਹ ਨਿੱਕੀ ਨਿੱਕੀ ਮਾਸੂਮ ਸ਼ਰਾਰਤਾਂ ਕਰਦੇ ਕਰਦੇ ਪੁੱਠੇ ਰਸਤੇ ਪੈ ਜਾਂਦੇ ਨੇ, ਇੱਕ ਖਤਰਨਾਕ ਦੁਨੀਆ 'ਚ ਚਲੇ ਜਾਂਦੇ ਨੇ। ਮੇਰਾ ਕਿਰਦਾਰ ਪੂਜਾ ਦਾ ਹੈ। ਮੈਂ ਵੀ ਗੁੱਗੂ ਜੋ ਸਿੱਪੀ ਜਿਹੜੇ ਕਿਰਦਾਰ ਕਰ ਰਹੇ ਨੇ, ਉਹਨਾਂ ਨਾਲ ਕਾਲਜ ਵਿੱਚ ਪੜ੍ਹਦੀ ਹਾਂ। ਅਮ, ਉਹਨਾਂ ਇੱਕ ਇੱਕ ਪੋਜ਼ੀਟਿਵ ਕੈਰੈਕਟਰ ਹੈ ਫਿਲਮ 'ਚ, ਉਹ ਬਾਰ-ਬਾਰ ਉਹਨਾਂ ਨੂੰ ਇਸ ਪੁੱਠੇ ਰਸਤੇ ਜਾਣ ਤੋਂ ਰੋਕਦੀ ਹੈ ਅਤੇ ਉਹ ਪੂਜਾ ਦਾ ਗੁੱਗੂ ਨਾਲ ਬਹੁਤ ਪਿਆਰ ਆ ਅਤੇ ਉਹ ਸਾਡੀ ਰੀਅਲ ਲਾਈਫ 'ਚ ਵੀ ਜੇ ਕਦੇ ਕੋਈ ਹੋਏ ਜੋ you know ਗਲਤ ਰਸਤੇ ਪੈ ਰਿਹਾ ਹੈ ਤੇ of course we would want ਕਿ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਉਣ। So this is what my character is about. ਤੇ ਬਸ ਹੁਣ ਆਮ ਵੈਰੀ ਐਕਸਾਈਟਡ ਕਿਉਂਕਿ ਦੋ ਤਿੰਨ ਦਿਨ ਹੀ ਰਹਿ ਗਏ ਨੇ ਹੁਣ ਫਿਲਮ ਦੇ ਰਿਲੀਜ਼ ਨੂੰ ਤੇ ਮੈਂ ਮੇਰੀ ਦੂਜੀ ਫਿਲਮ ਹੈ ਜੀ।
ਦੂਜੀ ਫਿਲਮ, ਪਹਿਲੇ ਕਿਹੜੀ ਆਈ?
ਪਹਿਲੀ ਫਿਲਮ ਸੀ ਸਾਬ ਬਹਾਦਰ ਐਮੀ ਵਿਰਕ ਨਾਲ, ਤੇ ਇਹਦੇ ਬਾਅਦ ਹੁਣ ਨਿੰਜਾ ਨਾਲ ਇੱਕ ਹੋਰ ਫਿਲਮ ਆ ਰਹੀ ਹੈ ਮਾਰਚ।
ਫੇਵਰੇਟ ਡਾਇਲੋਗ ਕੋਈ ਤੁਹਾਡਾ?
ਮੈਮ, ਸਿੱਪੀ ਨਾਲ ਸਿੱਪੀ ਭਾਜੀ ਨੇ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਤੁਹਾਡਾ ਸ਼ੂਟ?
ਬਹੁਤ ਵਧੀਆ ਸੀ। He is a very friendly person to be on set. ਬਹੁਤ ਵਧੀਆ ਕੋ ਐਕਟਰ ਹੈਗੇ। ਕਈ ਵਾਰੀ ਸੀਨਸ you know retake ਦੇਣਾ ਪੈਂਦਾ, ਲੱਗਦਾ ਕਿ ਇਸ ਇਸ ਤੋਂ ਬੈਟਰ ਪਰਫਾਰਮ ਕਰ ਸਕਦੇ ਹੋ, ਤੇ ਕਈ ਐਕਟਰ ਮੂੰਹ ਬਣਾਉਂਦੇ ਨੇ ਕਿ you know ਛੇਤੀ ਛੇਤੀ ਮੁਕਾਓ ਸੀਨ, ਬਟ ਸਿੱਪੀ ਲਈ ਫਿਲਮ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਤੇ ਉਹ ਕਹਿੰਦੇ ਸੀ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਫਿਲਮ ਲਈ ਇੱਕ ਬੈਟਰ ਪਰਫਾਰਮੈਂਸ ਤੁਸੀਂ ਦੇ ਸਕਦੇ ਹੋ ਤਾਂ please do it again. He is a very friendly person to be on set.
ਮੈਂ ਫੇਵਰੇਟ ਡਾਇਲੋਗ?
ਸਾਡੀ I think trailer 'ਚ ਵੀ ਤੁਸੀਂ ਸੁਣਿਆ ਹੋਣਾ, ਮੈਂ ਸਿੱਪੀ ਨੂੰ ਜਿਵੇਂ ਰੋਕਦੀ ਰਹਿੰਦੀ ਹਾਂ ਹਮੇਸ਼ਾ, ਤੇ ਉਹਨੂੰ ਮੈਂ ਕਹਿੰਦੀ ਹਾਂ ਕਿ ਤੇਰੇ ਜੱਟਵਾਦ ਨੇ ਮਰਵਾ ਦੇਣਾ ਤੈਨੂੰ ਕਿਸੇ ਦਿਨ, ਤੇ ਉਹਦਾ ਇਹੀ ਜ਼ਿਸਟ ਹੈ ਕਿ ਉਹ ਨਹੀਂ ਚਾਹੁੰਦੀ ਕਿ ਉਹ ਕਿਸੇ ਗਲਤ ਰਸਤੇ ਜਾਏ। So that's my favourite dialogue.
ਇਸ ਮੂਵੀ ਤੋਂ ਬਾਅਦ ਮੈਮ ਤੁਹਾਡੇ ਅਪਕਮਿੰਗ ਫਿਊਚਰ ਪ੍ਰੋਜੈਕਟ?
ਇਹਦੇ ਬਾਅਦ ਨਿੰਜਾ ਨਾਲ ਇੱਕ ਫਿਲਮ ਆ ਰਹੀ ਹੈ ਮਾਰਚ ਵਿੱਚ, it's called ਫਿਰ ਮਾਮਲਾ ਗੜਬੜ ਹੈ। ਇਲੈਵਨਥ ਮਾਰਚ ਦੀ ਰਿਲੀਜ਼ ਹੈ ਉਹਦੀ।
ਜੀ, ਸਾਡੀ ਫਿਲਮ ਹੈ ਮਰ ਜਾਣੇ, ਜੋ ਦਸ ਦਸੰਬਰ ਨੂੰ ਰਿਲੀਜ਼ ਹੋ ਰਹੀ ਹੈ। ਮੈਂ ਉਹਦਾ ਲੇਖਕ ਨਿਰਦੇਸ਼ਕ ਹਾਂ, ਅਮਰਦੀਪ ਸਿੰਘ ਗਿੱਲ। ਮੇਰੀਆਂ ਪਹਿਲੀਆਂ ਫਿਲਮਾਂ ਜੋਰਾ ਦਸ ਨੰਬਰੀਆ ਅਤੇ ਜੋਰਾ ਸੈਕਿੰਡ ਚੈਪਟਰ ਤੁਸੀਂ ਦੇਖ ਚੁੱਕੇ ਹੋ। ਇਹ ਨਵੀਂ ਫਿਲਮ ਹੈ ਜਿਹੜੀ ਉਹ ਸਿੱਪੀ ਗਿੱਲ ਦੇ ਨਾਲ ਮੈਂ ਬਣਾਈ ਹੈ, ਔਰ ਮੈਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦਾ ਕਿ ਮੇਰੀ ਫਿਲਮ ਹੈ ਜਿਹੜੀ ਉਹ ਮੇਰਾ ਹੀ ਇੱਕ ਅਗਲਾ ਕਦਮ ਹੈ। ਜਿਨ੍ਹਾਂ ਨੂੰ ਮੇਰੀਆਂ ਪਿਛਲੀਆਂ ਫਿਲਮਾਂ ਪਸੰਦ ਆਈਆਂ, ਉਹਨਾਂ ਨੂੰ ਇਹ ਫਿਲਮ ਬਹੁਤ ਪਸੰਦ ਆਊਗੀ, ਕਿਉਂਕਿ ਮੇਰੀਆਂ ਪਿਛਲੀਆਂ ਫਿਲਮਾਂ ਵਰਗੀ ਵੀ ਆ ਅਤੇ ਉਹਦੇ ਤੋਂ ਬਹੁਤ ਜ਼ਿਆਦਾ ਡਿਫਰੈਂਟ ਵੀ ਆ। ਇਹਦੇ 'ਚ ਬਹੁਤ ਇਮੋਸ਼ਨ ਨੇ, ਬਹੁਤ ਮਾਂ ਬੇਟੇ ਦੀ ਔਰ ਦੋਸਤਾਂ ਦੀ ਯਾਰੀ ਦੀ ਕਹਾਣੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਜਿਹੜਾ ਪੁਲਿਸ ਤੰਤਰ ਆ ਔਰ ਰਾਜਨੀਤਿਕ ਸਿਸਟਮ ਆ, ਉਹਦੇ ਨਾਲ ਸਾਡੇ ਨੌਜਵਾਨਾਂ ਦੇ ਟਕਰਾਉਣ ਦੀ ਕਹਾਣੀ ਆ। ਸਾਡੇ ਨੌਜਵਾਨਾਂ ਨੂੰ ਇਹ ਸਿਸਟਮ ਕਿਵੇਂ ਯੂਜ਼ ਕਰਦਾ, ਕਿਵੇਂ ਮਿਸਯੂਜ਼ ਕਰਦਾ, ਉਹਦੀ ਕਹਾਣੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਦਸ ਦਸੰਬਰ ਨੂੰ ਜ਼ਰੂਰ ਦੇਖਿਓ ਇਹ ਫਿਲਮ।
ਕਿੰਨੇ ਸੌਂਗ ਆ?
ਫਿਲਮ ਦੇ ਵਿੱਚ ਛੇ ਗੀਤ ਨੇ ਜੀ, ਔਰ ਜਿਨ੍ਹਾਂ 'ਚੋਂ ਮੈਂ ਗੀਤਕਾਰ ਹਾਂ, ਤੁਹਾਨੂੰ ਸ਼ਾਇਦ ਪਤਾ ਹੋਵੇ, ਅਤੇ ਮੈਂ ਵੀ ਦੋ ਗੀਤ ਲਿਖੇ ਨੇ। ਹਰਭਜਨ ਮਾਨ ਸਾਹਿਬ ਦੀ ਆਵਾਜ਼ ਦੇ ਵਿੱਚ ਜੋ ਟੱਪੇ ਨੇ ਉਹ, ਔਰ ਇੱਕ ਕਮਲ ਖਾਨ ਅਤੇ ਮੰਨਤ ਨੂਰ ਦੀ ਆਵਾਜ਼ 'ਚ ਆ। ਬਾਕੀ ਗਾਣੇ ਆ ਜਿਹੜੇ ਉਹ ਸੁਲੱਖਣ ਚੀਮਾ, ਹੋਮ ਬੁਆਏ, ਨਰਿੰਦਰ ਬਾਠ ਵੀਰ ਨੇ ਲਿਖੇ ਨੇ, ਔਰ ਸਿੱਪੀ ਗਿੱਲ, ਗੁਰਲੇਜ਼ ਅਖਤਰ, ਨਿੰਜਾ, ਇਹਨਾਂ ਨੇ ਉਹ ਗਾਏ ਨੇ ਜੀ।
ਤੇ ਸਰ, ਮੂਵੀ ਦਾ ਨਾਮ ਮਰਜਾਣੇ ਕਿਉਂ ਰੱਖਿਆ?
ਜੀ, ਮੈਂ ਹਰ ਫਿਲਮ ਦਾ ਜਦੋਂ ਨਾਮ ਰੱਖਦਾ ਤਾਂ ਉਹਦੇ 'ਤੇ ਮੈਂ ਬੜਾ ਟਾਈਮ ਲਾਉਂਦਾ ਇਸ ਗੱਲ 'ਤੇ। ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਨਾਮ ਆ ਜਿਹੜਾ ਉਹ ਵੱਖਰਾ ਵੀ ਹੋਣਾ ਚਾਹੀਦਾ ਅਤੇ ਉਹ ਮੀਨਿੰਗਫੁੱਲ ਵੀ ਹੋਣਾ ਚਾਹੀਦਾ, ਔਰ ਇੱਕ ਸਸਪੈਂਸ ਵੀ ਹੋਣਾ ਚਾਹੀਦਾ ਕਿ ਕੀ ਹੋਊਗਾ। ਇਹ ਮਰ ਜਾਣੇ ਜਿੱਦਾਂ ਇੱਕ ਇਹੋ ਜਿਹਾ ਸੰਬੋਧਨ ਆ ਜਿਹੜਾ ਸਾਡੀਆਂ ਮਾਵਾਂ ਜਾਂ ਵੱਡੀਆਂ ਔਰਤਾਂ ਬੱਚਿਆਂ ਨੂੰ ਝਿੜਕ ਦਿੰਦੀਆਂ ਜਾਂ ਲਾਡ ਨਾਲ ਕਹਿੰਦੀਆਂ ਮਰ ਜਾਣਿਆ ਐਂ ਨਾ ਕਰੀਂ।
ਔਰਤਾਂ ਵੱਲੋਂ ਬੋਲਿਆ ਜਾਣ ਵਾਲਾ ਸੰਬੋਧਨ ਆ, ਪਰ ਜਿਹੜੇ ਸਾਡੇ ਫਿਲਮ ਦਾ ਕੇਂਦਰੀ ਪਾਤਰ ਨੇ ਸਿੱਪੀ ਅਤੇ ਉਹਦੇ ਦੋਸਤ, ਇਹ ਉਹਨਾਂ ਬਾਰੇ ਵਰਤਿਆ ਗਿਆ ਕਿ ਉਹ ਛੋਟੀਆਂ ਛੋਟੀਆਂ ਸ਼ਰਾਰਤਾਂ ਕਰਦੇ, ਘਰਦਿਆਂ ਤੋਂ ਗਾਲਾਂ ਖਾਂਦੇ, ਹੌਲੀ ਹੌਲੀ ਕਿਤੇ ਇਹੋ ਜਿਹੀ ਵੱਡੀ ਗਲਤੀ ਕਰ ਬੈਠਦੇ ਆ ਜਿਹਦੇ ਕਰਕੇ ਉਹਨਾਂ ਦੀ ਪੂਰੀ ਜ਼ਿੰਦਗੀ ਹੈ ਜਿਹੜੀ ਉਹ ਹੋਰ ਟਰੈਕ 'ਤੇ ਚਲੀ ਜਾਂਦੀ ਹੈ, ਔਰ ਉਹ ਉਸ ਟਰੈਕ 'ਤੇ ਜਾਂਦੇ ਆ ਆਖਰ ਤੱਕ ਉਹਨਾਂ ਦਾ ਕੀ ਹਸ਼ਰ ਹੁੰਦਾ, ਉੱਥੇ ਜਾ ਕੇ ਤੁਹਾਨੂੰ ਫਿਰ ਮਰ ਜਾਣੇ ਆ ਜਿਹੜਾ ਨਾਮ ਉਹ ਕਲੀਅਰ ਹੋਊਗਾ ਕਿ ਅੱਛਾ ਜੀ ਇਹ ਅਰਥ ਵੀ ਹੋ ਸਕਦੇ ਆ ਮਰ ਜਾਣੇ ਦੇ।
ਤੇ ਸਰ, ਤੁਹਾਨੂੰ ਇਹ ਕਿਉਂ ਲੱਗਿਆ ਕਿ ਤੁਹਾਨੂੰ ਇਹ ਮੂਵੀ ਜਿਹੜੀ ਹੈ ਬਣਾਉਣੀ ਚਾਹੀਦੀ ਹੈ? ਆਈਡੀਆ ਕਿੱਥੋਂ ਆਇਆ?
ਮੈਂ ਹਰ ਫਿਲਮ, ਚਾਹੇ ਕੋਈ ਮੇਰਾ ਗੀਤ ਆ, ਚਾਹੇ ਮੇਰੀ ਕੋਈ ਕਵਿਤਾ, ਜੋ ਵੀ ਮੈਂ ਕਰਦਾ, ਮੇਰੇ ਕੋਲੇ ਕੁਝ ਕਹਿਣ ਨੂੰ ਹੁੰਦਾ, ਮੈਂ ਕੋਈ ਗੱਲ ਕਹਿਣੀ ਹੁੰਦੀ ਆ ਉਹਦੇ ਰਾਹੀਂ, ਮੈਂ ਊਂ ਹੀ ਨਹੀਂ ਬਣਾਉਂਦਾ। ਮੇਰੇ ਅੰਦਰ ਕੋਈ ਵਿਚਾਰ ਹੁੰਦੇ ਆ ਜਿਹੜੇ ਮੈਂ ਲੋਕਾਂ ਨਾਲ ਸਾਂਝੇ ਕਰਨੇ ਹੁੰਦੇ ਆ। ਜਿੱਦਾਂ ਜੋਰਾ ਇਸ ਗੱਲ 'ਤੇ ਬੇਸ ਸੀ ਕਿ ਰਾਜਨੀਤੀ ਗੁੰਡਿਆਂ ਦੀ ਆਖਰੀ ਪਨਾਹ ਹੁੰਦੀ ਆ, ਉਹ ਇੱਕ ਜਰਨੀ ਆ, ਹੈ ਨਾ। ਉਸੇ ਤਰ੍ਹਾਂ ਮਰ ਜਾਣੇ ਇਸ ਗੱਲ ਦੀ ਆ ਕਿ ਉਹਦਾ ਟੈਗਲਾਈਨ ਆ ਕਿ ਜੋ ਰਿਵਾਲਵਰ ਦੀ ਨਾਲੀ ਚੋਂ ਗੋਲੀ ਵਾਂਗ ਘਰੋਂ ਨਿਕਲੇ ਫਿਰ ਵਾਪਸ ਨਹੀਂ ਮੁੜੇ। ਸਾਡੇ ਉਹ ਬੱਚੇ ਜਿਹੜੇ ਗੈਰ ਕਾਨੂੰਨੀ ਰਾਹਾਂ 'ਤੇ ਚਲੇ ਜਾਂਦੇ ਨੇ, ਆਪਣੇ ਮਾਂ-ਬਾਪ ਕੋਲੇ ਵਾਪਸ ਨਹੀਂ ਆ ਸਕਦੇ, ਅਤੇ ਮਾਂ-ਬਾਪ ਉਹਨਾਂ ਲਈ ਕਿਵੇਂ ਤੜਫ ਤੜਫਦੇ ਨੇ, ਉਹ ਮਾਂ-ਬਾਪ ਲਈ ਕਿਵੇਂ ਤੜਫਦੇ ਨੇ, ਅਤੇ ਆਖਰ ਨੂੰ ਉਹਨਾਂ ਦਾ ਕੀ ਹਸ਼ਰ ਹੁੰਦਾ। ਇਹ ਗੱਲ ਮੈਂ ਦੱਸਣੀ ਚਾਹੁੰਦਾ ਸੀ ਸਾਡੀ ਯੰਗ ਜਨਰੇਸ਼ਨ ਨੂੰ, ਜਿਹੜੀ ਹਥਿਆਰਾਂ ਦੇ ਗਾਣੇ ਸੁਣਦੀ ਆ, ਜਿਹੜੀ ਨੋਨ ਸੀਰੀਅਸ ਵੀ ਆ ਕਾਫੀ ਹੱਦ ਤੱਕ, ਉਹਨੂੰ ਪੰਜਾਬ ਦੀ ਰਾਜਨੀਤੀ ਜਾਂ ਸਿਸਟਮ ਬਾਰੇ ਸਮਝ ਨਹੀਂ ਗੀ, ਉਹ ਆਪਦੇ ਹੀ ਮੋਬਾਇਲਾਂ 'ਤੇ ਲੱਗੀ ਰਹਿੰਦੀ ਆ। ਉਹਨਾਂ ਨੂੰ ਮੈਂ ਇੱਕ ਦੱਸਣਾ ਚਾਹੁੰਦਾ ਬਹੁਤ ਹੀ ਇੰਟਰਸਟਿੰਗ ਵੇ ਨਾਲ ਕਿ ਦੁਨੀਆ ਹੋਰ ਵੀ ਹੈ ਇਹ ਇਸ ਦੁਨੀਆ ਤੋਂ ਇਲਾਵਾ।
ਸਰ, ਸ਼ੂਟਿੰਗ ਕਰਦੇ ਵਕਤ ਕਈ ਵਾਰੀ ਕੋਈ ਅ, ਹਾਦਸੇ ਵੀ ਹੋ ਜਾਂਦੇ ਜਾਂ ਕੋਈ ਇਹੋ ਜਿਹਾ ਸੀਨ ਹੋਵੇ ਜਿਹੜਾ ਤੁਹਾਨੂੰ ਅ, ਯਾਦਗਾਰ ਵੀ ਹੋਵੇ ਤੇ ਕਮੇਡੀਅਨ ਵੀ ਹੋਵੇ।
ਮੈਂ ਫਿਲਮ ਦੇ ਦੌਰਾਨ ਜਿਸ ਦਿਨ ਸਾਡਾ ਗੀਤ ਸ਼ੂਟ ਹੋ ਰਿਹਾ ਸੀ, ਬਠਿੰਡੇ ਦੇ ਨਾਲ ਤਲਵੰਡੀ ਸਾਬੋ ਆ ਦਮਦਮਾ ਸਾਹਿਬ, ਉੱਥੇ ਅਸੀਂ ਸ਼ੂਟ ਕਰਨਾ ਸੀਗਾ ਗੀਤ ਬੌਬੀ ਦਿਓਲ ਦੀ ਬਿੱਛੂ ਮੂਵੀ ਵਰਗੀ ਜ਼ਿੰਦਗੀ ਯਾਰਾਂ ਦੀ, ਰਾਤ ਦਾ ਸ਼ੂਟ ਸੀ। ਸਿੱਪੀ ਉਹਦੇ ਨਾਲ ਉਹਦੇ ਦੋਸਤ ਦਾ ਰੋਲ ਕਰ ਰਹੇ ਰਮਨਦੀਪ ਢਿੱਲੋਂ, ਬਲਵਿੰਦਰ ਧਾਲੀਵਾਲ, ਸੰਸਾਰ ਸੰਧੂ, ਹੈ ਨਾ, ਬਖਤਾਵਰ, ਇਹ ਸਾਰਿਆਂ ਨੇ ਉਹਦੇ ਵਿੱਚ ਕਰੈਕਟਰ ਸੀਗਾ। ਅਤੇ ਰਾਤ ਦਾ ਸ਼ੂਟ ਸੀਗਾ ਅਤੇ ਅਸੀਂ ਦੁਪਹਿਰੇ ਬਠਿੰਡੇ ਤੋਂ ਜਾ ਰਹੇ ਸੀ। ਇਹ ਮੇਰੇ ਤੋਂ ਅਲੱਗ ਗੱਡੀ 'ਚ ਸੀਗੇ, ਤਾਂ ਮੈਨੂੰ ਇੱਕਦਮ, ਮੈਂ ਹਾਲੇ ਹੋਟਲ 'ਚੋਂ ਚੱਲਿਆ ਨਹੀਂ ਸੀਗਾ ਬਠਿੰਡੇ, ਤਾਂ ਮੈਨੂੰ ਇੱਕ ਪੱਤਰਕਾਰ ਦਾ ਫੋਨ ਆਇਆ ਕਿ ਬਾਈ ਜੀ ਤੁਹਾਡੀ ਨਾ ਗੱਡੀ ਦਾ, ਫਿਲਮ ਵਾਲਿਆਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਔਰ ਬਹੁਤ ਬੁਰੀ ਤਰੀਕੇ ਦਾ ਐਕਸੀਡੈਂਟ ਹੋ ਗਿਆ, ਇਨੋਵਾ ਗੱਡੀ ਆ, ਬਹੁਤ ਮਤਲਬ ਟੁੱਟ ਗਈ ਪੂਰੀ ਗੱਡੀ। ਤਾਂ ਮੈਨੂੰ ਬੜਾ ਇੱਕਦਮ ਲੱਗਿਆ ਕਿ ਯਾਰ ਕਿ ਕੌਣ ਹੋਊਗਾ ਉਸ ਗੱਡੀ 'ਚ, ਹੈ ਨਾ। ਤਾਂ ਮੈਂ ਪਤਾ ਕੀਤਾ ਤਾਂ ਇਹ ਸਾਰੇ ਜਿਹੜੇ ਸਿੱਪੀ ਦੇ ਦੋਸਤ ਬਣੇ ਨੇ, ਇਹ ਸਾਰੇ ਐਕਟਰ ਸੀ ਸਾਡੇ ਔਰ ਬਹੁਤ ਪਿਆਰੇ ਨੇ ਉਹ ਸਾਡੇ ਥੀਏਟਰ ਦੇ, ਬਹੁਤ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਬਹੁਤ ਵੱਡੇ ਸਟਾਰ ਬਣਨਾ।
ਔਰ ਹਰ ਬੰਦਾ ਹੀ ਪਿਆਰਾ ਹੁੰਦਾ, ਹਰ ਬੰਦੇ ਦੀ ਜਾਨ ਆ ਜਿਹੜੀ ਉਹ ਪਿਆਰੀ ਹੁੰਦੀ ਹੈ। ਅਤੇ ਮੈਂ ਉੱਥੋਂ ਪਹੁੰਚਿਆ ਤਾਂ ਇਹਨਾਂ ਨੂੰ ਅਸੀਂ ਹੋਸਪਿਟਲ 'ਚ ਲੈ ਕੇ ਗਏ ਅਤੇ ਸਿੱਪੀ ਗਿੱਲ ਵੀਰ ਵੀ ਆ ਗਏ। ਤਾਂ ਅਸੀਂ ਇਹ ਸੋਚ ਲਿਆ ਕਿ ਅੱਜ ਦਾ ਸ਼ੂਟ ਨਹੀਂ ਹੋਊਗਾ, ਕਿਉਂਕਿ ਉਹਨਾਂ ਨੂੰ ਝਟਕਾ ਲੱਗਿਆ, ਸੱਟਾਂ ਤਾਂ ਨਹੀਂ ਸੀ ਲੱਗੀਆਂ ਪਰ ਝਟਕੇ ਬਹੁਤ ਜ਼ੋਰ ਦੀ ਲੱਗੇ ਹੈ ਨਾ, ਜਿਵੇਂ ਬੈਲਟ ਬੁਲਟ ਨਹੀਂ ਸੀ ਲਾਈ। ਤਾਂ ਅਸੀਂ ਇੱਕਦਮ ਇਸ ਗੱਲ 'ਤੇ ਆ ਗਏ ਕਿ ਯਾਰ ਜੇ ਅੱਜ ਸ਼ੂਟ ਨਾ ਹੋਇਆ ਤਾਂ ਹੋ ਸਕਦਾ ਤਿੰਨ ਚਾਰ ਦਿਨਾਂ ਦਾ ਵੀ ਡਾਕਟਰ ਕਹਿ ਦੇਣ ਕਿ ਆਰਾਮ ਕਰੋ, ਔਰ ਉਹਨਾਂ ਦੇ ਐਕਸਰੇ ਕਰਾਏ। ਪਰ ਵਾਹਿਗੁਰੂ ਦੀ ਮਿਹਰ ਹੈ ਕਿ ਉਹ ਮਤਲਬ ਇਹ ਸਾਰਾ ਘਟਨਾ ਹੋਈ ਸੀ ਦੋ ਤਿੰਨ ਵਜੇ ਅਤੇ ਉਹ ਅੱਠ ਨੌ ਵਜੇ ਨੂੰ ਸਾਰੇ ਦੀ ਸਾਰੀ ਜਿਹੜੇ ਮੁੰਡੇ ਨੇ ਸਾਡੇ ਐਕਟਰ, ਉਹ ਹੌਸਲੇ 'ਚ ਵਾਪਸ ਉਹਨਾਂ ਦਾ ਮੈਨੂੰ ਫੋਨ ਆ ਗਿਆ ਕਿ ਡਾਕਟਰ ਸਾਹਿਬ ਤੋਂ ਅਸੀਂ ਪੁੱਛ ਲਿਆ, ਅਸੀਂ ਸ਼ੂਟ ਕਰਾਂਗੇ, ਔਰ ਸਾਰੇ ਦੇ ਸਾਰੇ ਨੌ ਵਜੇ ਨੂੰ ਉਹ ਸੈੱਟ 'ਤੇ ਆ ਗਏ। ਤਾਂ ਮੈਂ ਬਹੁਤ ਵਾਹਿਗੁਰੂ ਦਾ ਸ਼ੁਕਰ ਮਨਾਇਆ ਕਿਉਂਕਿ ਪ੍ਰੋਡਿਊਸਰ ਦਾ ਵੀ ਨੁਕਸਾਨ ਨਹੀਂ ਹੋਇਆ ਅਤੇ ਸਾਡੀ ਫਿਲਮ ਦਾ ਸ਼ੂਟ ਵੀ ਹੋ ਗਿਆ। ਔਰ ਉਹ ਪੂਰੇ ਗਾਣੇ ਦੇ ਵਿੱਚ ਤੁਸੀਂ ਦੇਖੋਗੇ ਉਹ ਕਿਤੇ ਪਤਾ ਨਹੀਂ ਲੱਗਦਾ ਕਿ ਇੰਨੇ ਵੱਡੇ ਐਕਸੀਡੈਂਟ ਤੋਂ ਬਾਅਦ ਇਹਨਾਂ ਨੇ ਇਹ ਗਾਣਾ ਸ਼ੂਟ ਕੀਤਾ।